ਸਤਿ ਸ੍ਰੀ ਅਕਾਲ ਜੀ। ਆਓ ਆਪਾਂ ਗੱਲ ਕਰਦੇ ਹਾਂ ਹੁਣ ਜੋ ਪਿਛਲੇ ਦਿਨੀਂ ਪਾਕਿਸਤਾਨ ਦੇ ਵਿੱਚ ਗਈ ਸੀ ਜਥੇ ਦੇ ਨਾਲ, ਮੰਜੇ ਉੱਤੇ ਬੈਠੀ ਜਿਹੜੀ ਔਰਤ ਨੂੰ ਤੁਸੀਂ ਦੇਖ ਰਹੇ ਹੋ, ਇਹ ਸਰਬਜੀਤ ਕੌਰ ਹੈ। ਉਹ ਸਰਬਜੀਤ ਕੌਰ ਜਿਹੜੀ ਕਿ ਨਵੰਬਰ ਦੇ ਪਹਿਲੇ ਹਫ਼ਤੇ ਪਿਛਲੇ ਸਾਲ ਗਈ ਸੀ ਪਾਕਿਸਤਾਨ ਦੇ ਵੱਲ ਅਤੇ ਉੱਥੇ ਜਾ ਕੇ ਨੂਰ ਹੁਸੈਨ ਬਣ ਗਈ। ਇਹ ਆਪਣੇ ਘਰ ਦੇ ਵਿੱਚ ਮੰਜੇ 'ਤੇ ਨਹੀਂ ਬੈਠੀ। ਖਬਰਾਂ ਵਿੱਚ ਆਇਆ ਕਿ ਇਸ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹ ਥਾਣੇ ਦੇ ਵਿੱਚ ਹੈ ਅਤੇ ਥਾਣੇ ਦੇ ਵਿੱਚੋਂ ਇਹਦੀ ਪਹਿਲੀ ਫੋਟੋ ਆਈ ਹੈ। ਪਹਿਲੀ ਫੋਟੋ ਦੇਖ ਕੇ ਮੈਂ ਵੀ ਹੈਰਾਨ ਹੋਇਆ ਵੀ ਪਾਕਿਸਤਾਨ ਦੇ ਥਾਣੇ ਦੇ ਵਿੱਚ ਮੰਜੇ ਦੇ ਉੱਤੇ ਬੈਠੀ ਹੈ। ਕੋਈ ਕਹਿੰਦਾ ਭੁੰਜੇ ਬਿਠਾਈ ਹੈ, ਕੋਈ ਕਹਿੰਦਾ ਬੈਂਚ 'ਤੇ ਬਿਠਾਈ ਹੈ, ਕੋਈ ਕਹਿੰਦਾ ਕੁਰਸੀ 'ਤੇ ਬਿਠਾਈ ਹੈ, ਮੰਜੇ ਦੇ ਉੱਤੇ ਹੀ ਬਿਠਾਈ ਹੋਵੇ। ਪਰ ਕਹਿਣ ਦਾ ਭਾਵ ਇਹ ਹੈ ਜੀ ਕਿ ਉਹਨੂੰ ਇਸ਼ਕ ਰਾਸ ਨਹੀਂ ਆਇਆ। ਅੱਗ ਦੇ ਦਰਿਆ ਵਰਗਾ ਇਸ਼ਕ ਇਸ ਨੇ ਤਰਨ ਦੀ ਕੋਸ਼ਿਸ਼ ਕੀਤੀ, ਤਰ ਕੇ ਇਹ ਪਰਲੇ ਪਾਰ ਵੀ ਚਲੀ ਗਈ, ਪਰ ਉੱਥੇ ਇਹਨੂੰ ਇਸ਼ਕ ਰਾਸ ਨਹੀਂ ਆਇਆ ਅਤੇ ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਰਬਜੀਤ ਕੌਰ ਦਾ ਪਿੰਡ ਹੈ ਜੀ ਮਨੀਪੁਰਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਤੇ ਜਦੋਂ ਇਹ ਜਥਾ ਜਿਹੜਾ ਕਿ ਇੱਧਰਲੇ ਪਾਸਿਓਂ ਪਰਲੇ ਪਾਸੇ ਗਿਆ ਸੀ ਤੇ ਉਸ ਜਥੇ ਦੇ ਵਿੱਚ ਗਈ ਸੀ ਧਾਰਮਿਕਤਾ ਦੇ ਨਾਂ ਦੇ ਉੱਤੇ, ਬਾਅਦ ਦੇ ਵਿੱਚ ਇਹਨੇ ਆਪ ਦੇ ਇਸ਼ਕ ਨੂੰ ਭਗੌੜਾ ਸ਼ੁਰੂ ਕੀਤਾ। ਇਹ ਉੱਥੋਂ ਫਰਾਰ ਹੋ ਗਈ। ਨਾਸਰ ਹੁਸੈਨ ਦੇ ਨਾਲ ਇਹਨੇ ਜਾ ਕੇ ਨਿਕਾਹ ਕਰਵਾਇਆ ਤੇ ਫਿਰ ਇਹਦੇ ਪਿੰਡ ਦੇ ਵਿੱਚੋਂ ਵੀ ਖਬਰਾਂ ਬੜੀਆਂ ਆਈਆਂ ਕਿ ਪਿੰਡ ਵਾਲੇ ਵੀ ਇਸ ਗੱਲ ਦੇ ਉੱਤੇ ਲਾਹਨਤਾਂ ਪਾਉਂਦੇ ਹੈ ਵੀ ਇਹਨੇ ਇੱਧਰ ਚੰਦ ਚਾੜ੍ਹਿਆ ਤੇ ਸਾਡੇ ਆਲੇ ਨੇ ਕਰਤੂਤ ਇੱਧਰਲੇ ਪਾਸੇ ਮਾੜੀ ਕੀਤੀ ਹੈ। ਪਰ ਇਹ ਦੋਨੇ ਜਣੇ ਘਰੋਂ ਭੱਜ ਰਹੇ ਸੀ। ਫਿਰ ਵਿੱਚ ਵਿਚਾਲੇ ਖਬਰ ਇਹ ਆਈ ਕਿ ਜਿਹੜੇ ਪਾਕਿਸਤਾਨ ਦੇ ਕੁਝ ਕੁ ਨੇਤਾ, ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੀ ਭਾਰਤ ਦੇ ਵਿੱਚੋਂ ਔਰਤ ਆਈ ਹੈ, ਕੀ ਪਤਾ ਉਹ ਕਿਹੜੀ ਮਨਸਾ ਤੇ ਕਿਹੜੇ ਜਿਹੜੇ ਏਜੰਡੇ ਤਹਿਤ ਆਈ ਹੈ, ਉਹਦੇ ਬਾਰੇ ਪੜਤਾਲ ਹੋਣੀ ਚਾਹੀਦੀ ਹੈ। ਪਰ ਪੜਤਾਲ ਤਾਂ ਹੋਊਗੀ ਜੇ ਇਹ ਦੋਵੇਂ ਜਣੇ ਲੱਭਣਗੇ, ਯਾਨੀ ਕਿ ਇਹ ਮੀਆਂ ਬੀਬੀ ਲੱਭਦੇ ਨਹੀਂ ਸੀ। ਤੇ ਹੁਣ ਪਿੰਡ ਫੇਰੀਵਾਲਾ ਦੇ ਵਿੱਚੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੋਂ ਨਿੱਜੀ ਏਜੰਸੀਆਂ ਦੇ ਵੱਲੋਂ ਤੇ ਉੱਥੋਂ ਦੀ ਪੁਲਿਸ ਵੱਲੋਂ ਸਾਂਝਾ ਮਿਸ਼ਨ ਚਲਾ ਕੇ ਗ੍ਰਿਫਤਾਰ ਕੀਤਾ। ਤੇ ਗ੍ਰਿਫਤਾਰੀ ਤੋਂ ਬਾਅਦ ਕਹਿੰਦੇ ਜੀ ਕਿ ਇਹਨਾਂ ਦੋਵਾਂ ਨੂੰ ਥਾਣੇ ਦੇ ਵਿੱਚ ਲਿਆਂਦਾ ਗਿਆ।
ਇਹਨਾਂ ਦੇ ਕੋਲੋਂ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਗੰਭੀਰਤਾ ਦੇ ਨਾਲ, ਬਰੀਕੀ ਦੇ ਨਾਲ ਛਾਣਬੀਣ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਤੁਹਾਡਾ ਏਜੰਡਾ ਕੀ ਸੀ, ਤੂੰ ਜਥੇ ਦੇ ਵਿੱਚ ਕਿਉਂ ਆਈ, ਕਿੰਨੀ ਦੇਰ ਤੋਂ ਨਾਸਰ ਹੁਸੈਨ ਦੇ ਸੰਪਰਕ ਦੇ ਵਿੱਚ ਹੈ ਤੇ ਤੇਰੇ ਮਕਸਦ ਕੀ ਕੀ ਹੈ। ਤੇ ਕਹਿੰਦੇ ਵੀ ਜਦੋਂ ਆਹ ਸਾਰੀ ਗੱਲਬਾਤ ਤੈਅ ਹੋਈ, ਸਾਰੀ ਗੱਲਬਾਤ ਕਲੀਅਰ ਹੋ ਗਈ ਤੇ ਫਿਰ ਜਿਹੜੇ ਪੈਰੀਂ ਆਈ ਸੀ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਰੇਂਜਰਸ ਦੇ ਵੱਲੋਂ, ਉਹਨੀਂ ਪੈਰੀਂ ਇਹਨੂੰ ਵਾਪਸ ਭਾਰਤ ਦੇ ਵਿੱਚ ਭੇਜਿਆ ਜਾ ਰਿਹਾ ਹੈ। ਇਹਨੂੰ BSF ਦੇ ਹਵਾਲੇ ਛੇਤੀ ਕਰ ਦਿੱਤਾ ਜਾਣਾ, ਜਿਹੜੀਆਂ ਕਿ ਹੁਣ ਤੱਕ ਦੀਆਂ ਖਬਰਾਂ ਆਈਆਂ। ਤੇ ਜੇ ਇਹ ਕੁਝ ਹੋਇਆ ਤੇ ਫਿਰ ਉਹ ਗੱਲ ਹੋਈ ਵੀ ਨਾਲੇ 100 ਗੰਢੇ ਖਾਧੇ ਤੇ ਨਾਲੇ 100 ਛਿੱਤਰ ਖਾਧੇ। ਬਦਨਾਮੀ ਇੱਧਰ ਵੀ ਬਹੁਤ ਖੱਟੀ, ਬਦਨਾਮੀ ਉੱਧਰ ਵੀ ਬਹੁਤ ਖੱਟੀ, ਉੱਧਰੋਂ ਆ ਕੇ ਇਹ ਇੱਧਰ ਫਿਰ ਖੱਟਣੀ ਹੈ। ਕਹਿਣ ਦਾ ਭਾਵ ਹੈ ਕਿ ਸਰਬਜੀਤ ਕੌਰ ਸਾਡੇ ਕੋਲ ਇੱਕ ਇਹੋ ਜਿਹੀ ਉਦਾਹਰਣ ਹੈ ਵੀ ਜੇ ਸਿਰ ਦੇ ਵਿੱਚ ਸਵਾਹ ਪਾਉਣੀ ਹੋਵੇ ਤਾਂ ਚੀਰੇ ਦੇ ਵਿੱਚ ਕੱਢਿਆ ਹੋਇਆ ਹੋਵੇ, ਖਾਸ ਕਰਕੇ ਉਸ ਥਾਂ ਦੇ ਉੱਤੇ ਪਾਉਣੀ ਹੋਵੇ ਤਾਂ ਫਿਰ ਤੁਸੀਂ ਨੂਰ ਹੁਸੈਨ ਬਣ ਲਓ, ਫਿਰ ਤੁਸੀਂ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਲਓ। ਸਰਬਜੀਤ ਕੌਰ ਦੇ ਕੋਲੇ ਵੀਜ਼ਾ ਅੱਗੇ ਨਹੀਂ ਵਧਿਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਜਿਹੜੇ ਉਹਦੇ ਉੱਤੇ ਸ਼ੱਕ ਹੈ, ਉਹਦੇ ਆਧਾਰ ਦੇ ਉੱਤੇ ਇਹਨੂੰ ਇੰਡੀਆ ਭੇਜਿਆ ਜਾ ਰਿਹਾ ਹੈ, ਪਰ ਮੁੱਢਲੀ ਜਾਣਕਾਰੀ ਇਹ ਹੈ ਕਿ ਇਹਦਾ ਵੀਜ਼ਾ ਐਕਸਟੈਂਡ ਨਹੀਂ ਹੋਇਆ, ਜਿਹਦੇ ਕਰਕੇ ਇਹਨੂੰ ਇੰਡੀਆ ਦੇ ਵਿੱਚ ਵਾਪਸ ਭੇਜਿਆ ਜਾ ਰਿਹਾ ਹੈ। ਨਹੀਂ ਤਾਂ ਇਸ ਤੋਂ ਪਹਿਲਾਂ ਕਿਰਨ ਬਾਲਾ ਵੀ ਗਈ ਸੀ, ਉਹ ਵੀ ਜਥੇ ਦੇ ਵਿੱਚ ਗਈ ਸੀ, ਪਰ ਉਹ ਅੱਜ ਤੱਕ ਉਸੇ ਥਾਂ 'ਤੇ ਰਹਿ ਰਹੀ ਹੈ। ਆਪਦੀ ਜ਼ਿੰਦਗੀ ਔਖੀ ਸੌਖੀ, ਵਧੀਆ ਮਾੜੀ, ਜਿਹਦੇ ਬਾਰੇ ਪਤਾ ਨਹੀਂ, ਪਰ ਉਹ ਉੱਥੇ ਹੀ ਰਹਿੰਦੀ ਹੈ। ਪਰ ਜੇ ਸਰਬਜੀਤ ਨੂੰ ਇੰਡੀਆ ਵਾਪਸ ਭੇਜਣ ਦੀ ਤਿਆਰੀ ਕੀਤੀ ਗਈ ਹੈ, ਉੱਥੋਂ ਦੇ ਥਾਣੇ ਦੇ ਵਿੱਚ ਹਾਲੇ ਤੱਕ ਇਹ ਬੈਠੀ ਹੈ। ਇਹਦੇ ਕੋਲੋਂ ਸਵਾਲਾਂ ਦੀ ਛਾਣਬੀਣ ਕੀਤੀ ਜਾ ਰਹੀ ਹੈ, ਉੱਤਰ ਪੁੱਛੇ ਜਾ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਇਹਦਾ ਵੀਜ਼ਾ ਨਹੀਂ ਵਧਿਆ, ਇਹ 2 ਨੰਬਰ ਦੇ ਵਿੱਚ ਰਹਿ ਰਹੀ ਸੀ। ਤੇ ਪਿਛਲੇ ਦਿਨੀਂ ਇਹ ਆਵਾਜ਼ ਉੱਠੀ ਸੀ ਕਿ ਉਹਦੇ ਵੀਜ਼ੇ ਦੇ ਵਿੱਚ ਵਾਧਾ ਨਹੀਂ ਹੋਇਆ, ਵੀਜ਼ੇ ਦੀ ਮਿਆਦ ਦੇ ਵਿੱਚ ਵਾਧਾ ਨਹੀਂ ਹੋਇਆ। ਕਈ ਲੋਕਾਂ ਨੇ, ਪਾਕਿਸਤਾਨ ਦੇ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਦੇਖੋ ਜੀ, ਇੱਧਰਲੇ ਪਾਸੇ ਕਿੰਨੀ ਵੱਡੀ ਇਸ਼ਕ ਦੀ ਖਿੱਚ ਹੈ ਕਿ ਇੱਕ ਔਰਤ ਚੜ੍ਹਦੇ ਪੰਜਾਬ ਦੇ ਵਿੱਚੋਂ ਲਹਿੰਦੇ ਪੰਜਾਬ ਦੇ ਵਿੱਚ ਆ ਗਈ। ਅਸਲ ਦੇ ਵਿੱਚ ਉਹਨਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹ ਨਾ ਕੋਈ ਇਸ਼ਕ ਸੀ, ਇਸ਼ਕ ਦੀ ਖਿੱਚ ਸੀ, ਨਹੀਂ ਇਹਨੂੰ ਮੂਰਖਤਾ ਦੀ ਖਿੱਚ ਕਹਿੰਦੇ ਹੈ। ਤੁਹਾਡੇ ਵਾਲੇ ਪਾਸਿਓਂ ਜੇਕਰ ਇੱਧਰਲੇ ਪਾਸੇ ਕੋਈ ਐਵੇਂ ਆ ਜਾਵੇ, ਅਸੀਂ ਇਹ ਨਹੀਂ ਕਹਾਂਗੇ ਵੀ ਇਸ਼ਕ ਦੀ ਖਿੱਚ ਹੈ, ਤੁਹਾਡਾ ਇਸ਼ਕ ਹੈ, ਤੁਸੀਂ ਸੱਚਾ ਇਸ਼ਕ ਕਰਦੇ ਹੋ, ਤੁਹਾਡੀ ਪਰਸਨਲ ਗੱਲ ਹੈ, ਪਰ ਤੁਸੀਂ ਇਹਦੇ ਲਈ ਧਰਮ ਦੀ ਵਰਤੋਂ ਨਹੀਂ ਕਰ ਸਕਦੇ। ਜੇਕਰ ਕੋਈ ਮੁਸਲਿਮ ਔਰਤ ਇੱਧਰਲੇ ਪਾਸੇ ਆ ਜਾਵੇ ਤਾਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਵੇ ਅਤੇ ਆਵੇ, ਉਹ ਧਾਰਮਿਕ ਦੇ ਨਾਂ ਦੇ ਉੱਤੇ ਵੀ ਮੈਂ ਤਾਂ ਜੀ ਫਲਾਣੀ ਮਸਜਿਦ ਦੇ ਵਿੱਚ ਜਾਣਾ, ਮੈਂ ਤਾਂ ਜੀ ਫਲਾਣੇ ਸਮਾਗਮ ਵਿੱਚ ਜਾਣਾ ਹੈ, ਮੁਸਲਿਮ ਧਰਮ ਦੇ ਮੁਤਾਬਿਕ ਜਾਣਾ ਫਲਾਣੇ ਸਮਾਗਮ ਦੇ ਵਿੱਚ, ਤੇ ਕਰੇ ਉਹ ਆਪਦਾ ਇਸ਼ਕ, ਤਾਂ ਤੁਹਾਡੇ ਮਨ ਦੇ ਵਿੱਚ ਸਵਾਲ ਪੈਦਾ ਹੋਣਾ ਕਿ ਭਾਈ ਤੂੰ ਇਹ ਕੰਮ ਕਰਨਾ ਸੀ ਤਾਂ ਆਪਦਾ ਇਸ਼ਕ ਵੱਖਰੇ ਰੂਪ ਦੇ ਵਿੱਚ ਕਰ, ਤੂੰ ਧਾਰਮਿਕਤਾ ਦੀ ਵਰਤੋਂ ਕਿਉਂ ਕਰ ਰਹੀ ਹੈ, ਤੂੰ ਆਸਥਾ ਦੀ ਵਰਤੋਂ ਕਿਉਂ ਕਰ ਰਹੀ ਹੈ? ਉਹੀ ਗੱਲ ਇੱਧਰਲੇ ਪਾਸੇ ਕਹਿੰਦੇ ਸਾਡੇ ਭੈਣ ਵੀਰਾਂ ਦੇ ਮਨ ਦੇ ਵਿੱਚ ਹੈ ਜਿਹੜੇ ਕਿ ਚੜ੍ਹਦੇ ਪੰਜਾਬ ਦੇ ਵਸਨੀਕ ਹਨ। ਤੂੰ ਇਸ਼ਕ ਕਰਨਾ ਇੱਕ ਥਾਂ 'ਤੇ ਤੇਰੀ ਮਰਜ਼ੀ, ਤੂੰ ਚਾਰ ਥਾਂ 'ਤੇ ਇਸ਼ਕ ਕਰਨਾ ਤੇਰੀ ਮਰਜ਼ੀ, ਤੂੰ ਕਿਤੇ ਰਹਿਣਾ ਤੇਰੀ ਮਰਜ਼ੀ, ਨਿਕਾਹ ਕਰਵਾਉਣਾ ਤੇਰੀ ਮਰਜ਼ੀ, ਪਾਕਿਸਤਾਨ ਜਾਣਾ ਤੇਰੀ ਮਰਜ਼ੀ, ਰਹਿਣਾ ਉੱਥੇ ਤੇਰੀ ਮਰਜ਼ੀ, ਨਹੀਂ ਰਹਿਣਾ ਤੇਰੀ ਮਰਜ਼ੀ, ਪਰ ਤੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਰਤੋਂ ਨਹੀਂ ਕਰਨੀ ਸੀ, ਤੂੰ ਆਸਥਾ ਦੀ ਵਰਤੋਂ ਨਹੀਂ ਕਰਨੀ ਸੀ, ਤੂੰ ਨਨਕਾਣਾ ਸਾਹਿਬ ਨੂੰ ਜਾਂਦੀ ਹੋਈ ਸੰਗਤ ਦੇ ਨਾਲ ਜਾਣ ਦੀ ਗੱਲ ਤਾਂ ਨਹੀਂ ਕਰਨੀ ਸੀ। ਜਦੋਂ ਤੇਰੇ ਏਜੰਡੇ ਹੋਰ ਹੈ ਤੇ ਫਿਰ ਤੂੰ ਜਦੋਂ ਉਹਨਾਂ ਏਜੰਡਿਆਂ ਦੇ ਉੱਤੇ ਤੁਰਨਾ ਤੇ ਫਿਰ ਧਾਰਮਿਕ ਦੀ ਵਰਤੋਂ ਕਿਹੜੀ ਗੱਲ ਤੋਂ ਕਰਨੀ ਹੈ? ਗੱਲ ਉਹਦੇ ਇਸ਼ਕ ਦੀ ਨਹੀਂ ਹੈ, ਉਹਦੇ ਇਸ਼ਕ ਤੋਂ ਕਿਸੇ ਨੂੰ ਸਮੱਸਿਆ ਨਹੀਂ ਹੈ। ਗੱਲ ਉਹਦੇ ਵੱਲੋਂ ਇਸ਼ਕ ਪੁਗਾਉਣ ਦੀ ਖਾਤਰ ਅਪਣਾਏ ਗਏ ਰਾਹ ਦੇ ਉੱਤੇ ਹੈ। ਸਵਾਲ ਉੱਧਰਲੇ ਪਾਸੇ ਹੈ ਜੋ। ਸੋ ਮੇਰੀ ਇਹਨੂੰ ਵੀ ਤੇ ਇਹਦੇ ਵਰਗੀਆਂ ਨੂੰ ਜਾਂ ਇਹਦੇ ਵਰਗਿਆਂ ਨੂੰ ਇੱਕ ਬੇਨਤੀ, ਐਸੇ ਆਸ਼ਿਕ ਇਸ਼ਕ 'ਚ ਅੰਨ੍ਹੇ ਹੁੰਦੇ ਹਨ, ਉਹਨਾਂ ਨੂੰ ਕਦੇ ਰਾਏ ਦੇਈ ਨਹੀਂ, ਇਹ ਵਕਤ ਖਰਾਬ ਕਰਨ ਵਾਲੀ ਗੱਲ ਹੈ। ਜਿਹਦੇ ਬਰਾਬਰ ਦੇ ਨਿਆਣੇ ਹੋਣ, ਜੇਕਰ ਉਹਨੂੰ ਇਸ਼ਕ ਇੰਨਾ ਚੜ੍ਹਿਆ ਵੀ ਉਹ ਪਰਲੇ ਪਾਰ ਨੂੰ ਭੱਜ ਗਈ ਤੇ ਫਿਰ ਇਹਨਾਂ ਦੇ ਮੂਹਰੇ ਕੋਈ ਤਰਕ ਰੱਖਣ ਦੀ ਤਾਂ ਤੁਕ ਹੀ ਨਹੀਂ ਬਣਦੀ। ਪਰ ਮੇਰੀ ਬੇਨਤੀ ਹੈ ਕਿ ਭਾਵੇਂ ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋ, ਤੁਹਾਡਾ ਕਿਤੇ ਵੀ ਇਸ਼ਕ ਹੋਵੇ, ਤੁਹਾਨੂੰ ਇਸ਼ਕ ਕਰਨ ਦਾ ਅਧਿਕਾਰ ਹੈ, ਪਰ ਤੁਸੀਂ ਗਲਤ ਤਰੀਕੇ ਦੇ ਨਾਲ ਵਰਤੋਂ ਕਰੋ ਕਿਸੇ ਸੰਸਥਾ ਦੀ, ਕਿਸੇ ਅਦਾਰੇ ਦੀ, ਆਸਥਾ ਦੀ, ਤੇ ਇਹ ਗੱਲ ਚੁੱਭਣ ਵਾਲੀ ਹੈ। ਸੋ ਜੇਕਰ ਹੁਣ ਸਰਬਜੀਤ ਕੌਰ ਨੂੰ ਉੱਥੋਂ ਭੇਜ ਦਿੱਤਾ ਜਾਂਦਾ ਹੈ। ਇਹਦਾ ਮਤਲਬ ਇਹ ਹੈ ਕਿ ਉਹਦੀ ਨਾ ਇੱਧਰਲੇ ਪਾਸੇ ਜੋਗੀ ਰਹੀ, ਨਾ ਉੱਧਰਲੇ ਪਾਸੇ ਜੋਗੀ ਰਹੀ। ਇਹ ਤਾਂ ਹੁਣ ਹੈ ਹੀ ਨਹੀਂ ਕਿ ਮਨੀਪੁਰ ਪਿੰਡ ਦੇ ਵਿੱਚ ਕੋਠੀ ਦੇ ਬੂਹੇ ਖੁੱਲ੍ਹੇ ਹੈ ਅਤੇ ਜਾਓ ਜੀ ਅਤੇ ਉੱਥੇ ਹੁਣ ਨਜ਼ਾਰੇ ਨਾਲ ਰਵਾਂਗੇ। ਇਹਦਾ ਮਤਲਬ ਤਾਂ ਕੋਈ ਆਸ਼ਰਮ ਹੋਊਗਾ ਅਤੇ ਜਾਂ ਫਿਰ ਕੋਈ ਗੁਪਤ ਤਰੀਕੇ ਦੇ ਨਾਲ ਪੰਜਾਬ ਤੋਂ ਬਾਹਰਲੀ ਹੋਰ ਥਾਂ 'ਤੇ ਹੋਊਗੀ। ਮੈਨੂੰ ਨਿੱਜੀ ਤੌਰ 'ਤੇ ਇਉਂ ਲੱਗਦਾ, ਪਰ ਕੁੱਲ ਮਿਲਾ ਕੇ ਇੰਨੀ ਜਾਣਕਾਰੀ ਆਈ ਹੈ ਕਿ ਉੱਥੇ ਪੁਲਿਸ ਨੇ ਫੜ ਲਈ ਹੈ। ਜਾਣਕਾਰੀ ਇਹ ਵੀ ਸੀ ਵੀ ਕੁਝ ਘੰਟਿਆਂ ਬਾਅਦ ਇੰਡੀਆ ਨੂੰ ਸੌਂਪੀ ਜਾ ਸਕਦੀ ਹੈ ਅਤੇ ਉੱਥੇ ਇਹਦਾ ਕੋਈ ਥੋਹ ਟਿਕਾਣਾ ਨਹੀਂ ਹੈਗਾ ਅਤੇ ਉੱਥੇ ਇਹਨੂੰ ਰਹਿਣ ਦਾ ਅਧਿਕਾਰ ਨਹੀਂ ਹੈਗਾ। ਜਿੰਨੀ ਕੁ ਜਾਣਕਾਰੀ ਆਈ ਹੈ, ਬਾਕੀ ਜਿਵੇਂ ਜਿਵੇਂ ਹੋਰ ਮੁਕੰਮਲ ਜਾਣਕਾਰੀ ਆਊਗੀ, ਤੁਹਾਨੂੰ ਸਾਂਝੀ ਕਰਾਂਗੇ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।